ਮੌਕ ਟੈਸਟ ਆਫਲਾਈਨ। ਤਾਂ ਬਹੁਤ ਸਾਰੇ ਬੱਚੇ ਪੇਪਰ ਦੇਣ ਜਾਂਦੇ ਆ, ਬਟ ਉਹ ਜਿਹੜਾ ਹੈਗਾ ਉੱਥੇ ਕੁਝ ਕੁ ਗਲਤੀਆਂ ਕਰਦੇ, ਜਿਵੇਂ ਟਾਈਮ ਮੈਨੇਜਮੈਂਟ, ਬਿੰਦੀਆਂ ਗਲਤ ਭਰਨੀਆਂ, ਜਿਹੜੀ ਪੇਪਰ ਦੀ ਐਨਗਜ਼ਾਇਟੀ ਹੁੰਦੀ ਹੈ ਉਹਨੂੰ ਕਿਵੇਂ ਕਵਰ ਅਪ ਕਰਨਾ। ਤਾਂ ਐਸੀਆਂ ਬਹੁਤ ਸਾਰੀਆਂ ਕਮੀਆਂ ਜੋ ਤਿਆਰੀ ਤੋਂ ਬਾਅਦ ਦੀਆਂ ਚੀਜ਼ਾਂ, ਤਾਂ ਉਹਨਾਂ ਨੂੰ ਪੂਰਾ ਕਰਨਾ ਹੈਗਾ। ਤਾਂ ਤੁਹਾਡੇ ਵਾਸਤੇ ਫ੍ਰੀ ਮੌਕ ਟੈਸਟ ਜਿਹੜਾ ਹੈਗਾ ਉਹ ਕੰਡਕਟ ਕਰਾ ਰਹੇ ਆ master cadre, ett cadre, pstet ਤੇ ਪੰਜਾਬ ਗਵਰਨਮੈਂਟ। ਤੁਸੀਂ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰਦੇ ਹੋ ਤਾਂ 18 ਤਰੀਕ ਵਾਲਾ ਮੌਕ ਟੈਸਟ ਤੁਸੀਂ ਦੇ ਸਕਦੇ ਹੋ। ਜੇ ਹਜੇ ਤੱਕ ਕਿਸੇ ਬੱਚੇ ਨੇ ਆਪਣਾ ਨਾਮ ਦਰਜ ਨਹੀਂ ਕਰਵਾਇਆ ਤੇ ਪੇਪਰ ਦੇਣ ਦਾ ਚਾਹਵਾਨ ਹੈ, ਤਾਂ ਤੁਸੀਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਆਪਣਾ ਨਾਮ ਦਰਜ ਕਰਵਾ ਸਕਦੇ ਹੋ। ਜੇ ਵੈਨਿਊ ਦੀ ਗੱਲ ਕਰੀਏ ਤਾਂ ਬਠਿੰਡਾ ਵਿਖੇ ਆਪਣੀ ਜੋ TET buzzer academy Ajit road, Sahibzada Ajit Singh road, 11 number ਗਲੀ ਦੇ ਵਿੱਚ ਹੈ, ਤਾਂ ਉੱਥੇ ਹੋਵੇਗਾ। ਤੇ ਟਾਈਮਿੰਗ ਦੀ ਗੱਲ ਕਰੋਗੇ ਤਾਂ 9:30 ਤੋਂ 10 ਦੇ ਵਿੱਚ ਵਿੱਚ ਆਪਣਾ ਪੇਪਰ ਜਿਹੜਾ ਸ਼ੁਰੂ ਹੋ ਜਾਏਗਾ। ਤਾਂ ਪ੍ਰੋਪਰ ਮੌਕ ਟੈਸਟ ਰਹਿਣ ਵਾਲੇ ਆ, ਫੁੱਲ ਫਲੈਜ ਉਹੀ ਪੇਪਰ ਮਾਹੌਲ ਹੋਵੇਗਾ, ਤਾਂ ਤੁਸੀਂ ਆਪਣੀਆਂ ਉਹਨੀਆਂ ਕਮੀਆਂ ਨੂੰ ਜਿਹੜਾ ਹੈਗਾ ਉਹ ਕਵਰ ਅਪ ਕਰ ਸਕਦੇ ਹੋ।